ਲਓ ਜੀ, ਆਹ ਬਸ ਆਪਣੀਆਂ ਇੱਟ, ਇਹਦੇ ਨਾਲ ਆਪਾਂ ਲਾਉਣੀ ਆ ਫਰਸ਼। ਇਹ ਫਰਸ਼ੀ ਟਾਇਲ ਲਾਉਣੀ ਉੱਪਰਲੇ ਪਾਸੇ ਲੈਂਟਰ ਦੇ, ਇਹਦੇ ਉੱਤੇ ਲਾਵਾਂਗੇ। ਔਰ ਰਵਨੀਤ ਸਿੰਘ ਤੇ ਪਰੀ ਆਈ ਆ, ਕਰਨਪ੍ਰੀਤ ਹੋਣੀ। ਕਰਨ ਮੋਟਰ ਬੰਦ ਕਰਦੇ, ਆ ਜਾ ਦੋ ਦੋ। ਤੇ ਆਪਾਂ ਲੱਗੇ ਆ ਪਲਾਸਟਰ ਕਰਨ, ਪੈੜ ਬਣੀ ਪਈ ਆ, ਸੀਮੈਂਟ ਤਿਆਰ ਆ, ਸੀਮੈਂਟ ਹੋ ਗਿਆ ਤਿਆਰ। ਤੇ ਆ ਜੋ ਵੇਖ ਲਓ, ਸੀਮੈਂਟ ਆਪਣਾ ਤਿਆਰ ਆ। ਤੇ ਆਹ ਤਰਾਈ ਫੁੱਲ ਕਰਕੇ ਜਦੋਂ ਵੀ ਲੱਗਣਾ ਕੰਧਾਂ ਨੂੰ ਤਰਾਈ ਫੁੱਲ ਕਰਕੇ ਲੱਗਣਾ ਵਾ। ਆਹ ਸਫਾਈ ਆਹ ਸਫਾਈ ਵੇਖ ਲਓ, ਇਹਦਾ
ਝਾੜ ਚੜਈਆ ਕਰਕੇ ਲੱਗਾ। ਬਹੁਤ ਸੋਹਣਾ ਕੰਮ ਨਿਬੜਿਆ ਇਹ
ਆਹ ਚੰਦ ਲੱਗਾ ਵੀ ਉੱਤੇ, ਝਾੜ ਝੜਈਆ ਕਰੀ ਜਾਂਦਾ।
ਉਹਦਾ।
ਪਹਿਲਾਂ ਤਰਾਈ ਕੀਤੀ ਇਹਨੇ, ਪੈੜ ਬਣਾਈ ਆ।
ਇੱਕ ਨੰਬਰ ਕਰੀਦਾ ਕੰਮ, ਇੱਕ ਨੰਬਰ।
ਆਹ ਵੇਖੋ ਸਫਾਈ, ਆਹ ਗਰੂਪ ਖਿੱਚਤਾ ਜੀ ਆਪਾਂ। ਇੱਥੇ ਆਪਣਾ ਬੀਮ ਆ ਜਿਹੜਾ ਪਿੱਲਰ ਆਪਣਾ, ਇਹਦੇ ਵਿੱਚ ਆਪਾਂ ਗਰੂਪ ਖਿੱਚਦਾ ਵਾ ਲੰਮੀਆਂ ਲਾਈਨਾਂ, ਤੇ ਪਤਾ ਆਪਾਂ ਨੂੰ ਲੱਗ ਜੂਗਾ ਝਾੜ ਝੜਈਆ ਹੋਊਗੀ, ਝੜੂਗਾ ਸੀਮੈਂਟ ਤਾਂ ਤਾਂ ਵੀ ਪਤਾ ਲੱਗ ਜਾਂਦਾ ਇਹਦਾ ਵੀ ਆਪਣਾ ਬੀਮ ਕਿੱਥੇ ਹੈਗਾ ਵਾ। ਹੁਣ ਬੀਮ ਇੱਥੇ ਹੈਗਾ ਵਾ, ਪਤਾ ਵਾ, ਝਰੀ ਵੱਜ ਗਈ ਇਹਦੇ ਵਿੱਚ, ਗਰੂਪ ਖਿੱਚਿਆ ਗਿਆ, ਨਾਲੇ ਲੱਗਦਾ ਵੀ ਸੋਹਣਾ ਵਾ। ਤੇ ਆਹ ਇੱਧਰ ਆਪਣਾ ਇੱਥੇ ਪੈਨਲ ਲੱਗਣਾ ਜੀ, ਐਲ ਸੀ ਡੀ ਜਿਹੜੀ ਸਕੂਲ ਦੇ ਵਿੱਚ ਹੁੰਦੀ ਹੈ, ਸਕੂਲ ਦੇ ਵਿੱਚ ਕੰਮ ਚੱਲ ਰਿਹਾ ਜੀ। ਇੱਥੇ ਪੈਨਲ ਲੱਗਣਾ ਵਾ। ਸੀਮੈਂਟ ਆਪਣਾ ਤਿਆਰ ਆ, ਸੀਮੈਂਟ ਆਪਣਾ ਤਿਆਰ ਹੋਇਆ ਪਿਆ ਵਾ। ਤੇ ਆਪਾਂ ਬਸ ਹੁਣ ਝਾੜ ਚੜਾਈਆ ਹੋ ਗਿਆ ਤੇ ਲੱਗ ਪੈਣਾ ਝਾੜ ਚੜਾਈਏ ਨੂੰ। ਘੋਲੀਆ ਬਣਾ ਕੇ ਦੇ ਗੁਰਮੁਖਾ। ਆਹ ਗੁਰਮੁਖ ਵੀ ਇੱਧਰੋਂ ਆ ਗਿਆ ਵਾ, ਇਹ ਹੁਣ ਘੋਲੀਆ ਬਣਾ ਕੇ
ਗੁਰਮੁਖ ਦੇਸੀ ਫੜਾਈ, ਉਹ ਕਰ ਫੜਾਈ ਦੂਜੀ ਛੈਣੀ ਦੇ, ਛੈਣੀ ਦੇ ਥੋੜਾ ਫੜਾਈ ਬਈ।
ਘੋਲੀਆ ਬਣਾਊਗਾ ਹੁਣ।
ਇਹਨੂੰ ਕੱਢ ਦੇ, ਇਹਨੂੰ ਕੱਢ ਦੇ।
ਛਾਣੀ ਥੋੜਾ ਦੇ ਵੀ ਇਹ ਕੱਢ ਦੇ ਵਿੱਚੋਂ ਬਾਹਰ ਮਾਰ ਕੇ ਤੇ ਇਹਨੂੰ ਕੱਢ ਦੇ ਬਾਹਰ ਵੀ। ਆਹ ਆਪਣਾ ਡਾਊਨ ਬੀਮ ਆ ਜੀ, ਆਹ ਪਿੱਲਰ ਆਪਣਾ ਬਹੁਤ ਸੋਹਣੀ ਛੱਤ ਨਿਕਲੀ ਵਿੱਚੋਂ,
ਥੋੜਾ ਵੀ ਫੜਾ।
ਚਨਾਈ ਚੁਣੀ ਬਹੁਤ ਸੋਹਣੀ ਹੋਈ ਆ। ਆਹ ਥੱਲੇ ਧਾਰ ਆਪਾਂ ਠੋਕਤੀ ਆ, ਧਾਰ ਵੇਖੋ ਐਨ ਖੜੀ ਆ।
ਦੋ ਕੁ ਮਿੰਟਾਂ ਦਾ ਬਣਾਇਆ ਦਾ ਬਲੌਗ, ਢਾਈ ਮਿੰਟਾਂ ਦਾ।
ਆਹ ਵੇਖੋ ਧਾਰ, ਬਹੁਤ ਸੋਹਣੀ ਧਾਰ ਬਣੀ ਆ। ਇਹ ਆਪਣੇ ਗਾਜ ਆ ਜੀ, ਇਹ ਆਪਣਾ ਪੰਜ ਫੁੱਟਾ ਗਾਜ ਆ, ਛੇ ਫੁੱਟਾ ਗਾਜ ਆ। ਆਹ ਆਪਣਾ ਪੰਜ ਫੁੱਟਾ ਗਾਜ ਆ ਜੀ। ਤੇ ਆਹ ਆਪਣੀ ਹੈਗੀ ਆ ਜੀ ਚਿਪਟੀ। ਉਹ ਤੁਹਾਡੇ ਪਿੰਡ ਵਾਲਾ ਪਤਾ ਨਹੀਂ ਕੀ ਕਹਿੰਦੇ ਆ ਜੀ, ਸਾਡੇ ਪਿੰਡ 'ਚ ਤਾਂ ਚਿਪਟੀ ਕਹਿੰਦੇ ਨੇ। ਆਹ ਵੱਡਾ ਗਰਮਾਲਾ ਆਪਣਾ, ਇਹ ਗਰਮਾਲਾ ਆਪਣਾ ਡੇਢ ਫੁੱਟ ਦਾ ਜੀ, ਇਹ ਡੇਢ ਫੁੱਟ ਦਾ ਗਰਮਾਲਾ ਜੀ ਆਪਣਾ, ਡੇਢ ਫੁੱਟ ਦਾ ਗਰਮਾਲਾ ਜੀ। ਵੇਖ ਲਓ, ਇਹ ਜਦੋਂ ਘੁਮਾਈਦਾ ਇਹਦੇ ਨਾਲ ਕੋਈ ਪਲਾਸਟਰ ਕਰੀਏ ਤੇ ਐਨ ਪੱਧਰ ਆਊਗਾ ਪਲਾਸਟਰ ਤੁਹਾਡਾ, ਉੱਚਾ ਨੀਵਾਂ ਨਹੀਂ ਹੋਊਗਾ ਕਦੇ ਵਾਸਤੇ ਵੀ। ਇਹਦੇ ਨਾਲ ਪਲਾਸਟਰ ਐਨ ਪੱਧਰ ਹੋਊਗਾ, ਉੱਚਾ ਨੀਵਾਂ ਨਹੀਂ ਹੋ ਸਕਦਾ। ਤੇ ਆਪਣੀਆਂ ਕਰੰਡੀਆਂ ਜੀ, ਆਹ ਲੱਕੜ ਦੇ ਰਸਤੇ ਵਾਲੀਆਂ ਕਰੰਡੀਆਂ ਵਾ। ਆਹ ਹੁਣ ਘੋਲੀਆ ਬਣਨ ਲੱਗਾ ਜੀ।